ਮੇਰੇ ਨਾ ਜੀ ਮੋਤੀਆ ਉਤਰ ਗਿਆ ਤੇ ਮੈਂ ਬਹੁਤ ਪਰੇਸ਼ਾਨ ਸੀ। ਜਿੱਥੇ ਵੀ, ਇੱਕ ਮੈਂ ਹਾਰਟ ਦੀ ਪੇਸ਼ੈਂਟ ਹਾਂ, ਜਿੱਥੇ ਮੈਂ ਜਾਂਦੀ ਸੀ ਮੈਨੂੰ ਕੋਈ ਹੱਥ ਨਹੀਂ ਸੀ ਪਾਉਂਦਾ। ਕਹਿੰਦੇ ਸੀ, ਪੈਸਾ ਬਹੁਤ ਦੱਸਦੇ ਸੀ। ਗਰੀਬੀ ਹੋਣ ਕਰਕੇ ਵੀ, ਤਨਖਾਹਾਂ ਬੱਚਿਆਂ ਦੀਆਂ ਘੱਟ ਹੋਣ ਕਰਕੇ ਮੇਰਾ ਆਪਰੇਸ਼ਨ ਹੋ ਨਹੀਂ ਸੀ ਸਕਦਾ। ਸਰਕਾਰੀ ਹਸਪੀਟਲਾਂ 'ਚ ਵੀ ਮੈਂ ਗਈ, ਬੜੇ ਧੱਕੇ ਖਾਧੇ ਜੀ ਤੇ ਮੈਂ ਬਹੁਤ ਪਰੇਸ਼ਾਨ ਸੀ। ਮੈਂ ਆਪਣੇ ਪੋਤੇ ਜੀ ਨੂੰ ਲੈ ਕੇ ਦੁਖਨਿਵਾਰਨ ਸਾਹਿਬ ਅਰਦਾਸ ਕਰਨ ਗਈ। ਮੈਂ ਕਿਹਾ, ਵਾਹਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਮੈਨੂੰ ਆਪਣੇ ਦਰਸ਼ਨਾਂ ਜੋਗਾ ਕਰ ਦਿਓ, ਮੈਂ ਸੰਗਤ ਦੇ ਦਰਸ਼ਨ ਕਰਾਂ, ਮੈਂ ਬਾਣੀ ਪੜ੍ਹਾਂ, ਮੈਂ ਹੋਰ ਕੁਝ ਵੀ ਨਹੀਂ ਮੰਗਦੀ ਹੈਗੀ। ਤੇ ਮੈਂ ਘਰ ਹੀ ਆਂਦੀ ਗਈ ਤਾਂ ਮੇਰੀ ਬਹੂ ਨੂੰ ਅੱਗੇ ਫੋਨ ਆ ਗਿਆ, ਕਹਿੰਦੇ, ਮਾਤਾ ਜੀ, ਤੁਹਾਡਾ ਫੋਨ ਆ ਗਿਆ ਵੀ ਤੁਸੀਂ ਆਪਣੇ ਮਾਤਾ ਜੀ ਦਾ ਆਪਰੇਸ਼ਨ ਕਰਾ ਲਓ। ਤੇ ਉਹਨਾਂ ਨੇ ਫਿਰ ਸਾਨੂੰ ਚੈੱਕ ਕੀਤਾ ਜੀ, ਕਰਕੇ ਫਿਰ ਸਾਡਾ ਆਪਰੇਸ਼ਨ ਕੀਤਾ ਮੇਰਾ। ਹੁਣ ਮੈਨੂੰ ਇੱਕ ਅੱਖ ਚੋਂ ਤਾਂ ਬਿਲਕੁਲ ਠੀਕ ਦਿਖ ਰਿਹਾ ਜੀ। ਹੁਣ ਮੈਂ ਇਹ ਅਰਦਾਸ ਕਰਨੀ ਹੈ ਕਿ ਮਹਾਰਾਜ, ਜਿਨ੍ਹਾਂ ਨੇ ਮੇਰਾ ਆਪਰੇਸ਼ਨ ਕਰਾਇਆ, ਵਾਹਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਬਖਸ਼ੇ, ਖਾਲਸੇ ਏਡ ਵਾਲਿਆਂ ਦੀ ਵੀ ਚੜ੍ਹਦੀ ਕਲਾ ਬਖਸ਼ੇ, ਬੱਚਿਆਂ ਨੂੰ ਇਸੇ ਤਰ੍ਹਾਂ ਹਿੰਮਤ ਬਲ ਦਿੰਦੇ ਰਹਿਣ ਕਿ ਘਰੋਂ ਘਰੀ ਜਾ ਕੇ ਸਾਰਿਆਂ ਦੀ ਸੇਵਾ ਕਰਦੇ ਨੇ। ਬਹੁਤ ਮੁਸ਼ਕਲ ਹੈ ਜੀ ਕਿਸੇ ਦੇ ਘਰ ਜਾ ਕੇ ਇੰਨੀ ਸੇਵਾ ਕਰਨੀ। ਮਹਾਰਾਜ ਸਾਡਾ ਟਾਈਮ ਲੰਘਾਈ ਜਾਂਦੇ ਨੇ। ਬੱਚੀ ਵਿਆਹੀ ਗਈ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੀ ਵਿਆਹੀ ਗਈ ਹੈ ਜੀ। ਬੱਚਿਆਂ ਨੇ, ਗੁਰਦੁਆਰੇ ਸਾਹਿਬ ਵਾਲਿਆਂ ਨੇ ਸੇਵਾ ਸੰਗਤਾਂ ਨੇ ਕੀਤੀ, ਖਾਲਸਾ ਏਡ ਵਾਲਿਆਂ ਨੇ ਬੱਚੀ ਸਾਡੀ ਪੜ੍ਹਾਈ। ਤਾਂ ਬਸ ਇਹ ਧੰਨਵਾਦ ਕਰਨੀ ਆ ਜੀ ਮੈਂ।